ਸਤਿ ਸ਼੍ਰੀ ਅਕਾਲ ਜੀ, ਮੈਂ ਕਿਰਨਦੀਪ ਕੌਰ ਮਠਾੜੂ। ਮੇਰੇ ਚੈਨਲ Fateh collection Budhlada ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਹੈ ਤੁਸੀਂ ਸਭ ਆਪਣੇ ਆਪਣੇ ਪਲੇਸਿਸ ਤੇ ਠੀਕ ਹੋਵੋਗੇ। ਅੱਜ ਆਪਾਂ ਤੁਹਾਡੇ ਲਈ ਜਿਹੜੀ ਵੀਡੀਓ ਲੈ ਕੇ ਆਏ ਹਾਂ, ਉਹਦੇ ਵਿੱਚ ਆਪਾਂ ਲੈ ਕੇ ਆਏ ਹਾਂ ਆਲ ਓਵਰ ਸੂਟਸ ਲੈ ਕੇ ਆਏ ਹਾਂ। ਔਰ ਸਭ ਤੋਂ ਪਹਿਲਾਂ ਜੋ ਵੀ ਮੇਰੀ ਵੀਡੀਓ ਨੂੰ ਦੇਖ ਰਿਹਾ ਹੈ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ, ਤਾਂ ਜੋ ਨੋਟੀਫਿਕੇਸ਼ਨ ਜਿਹੜਾ ਬੈਲ ਆਈਕਨ ਹੈ ਉਹ ਵੀ ਤੁਸੀਂ ਪ੍ਰੈਸ ਕਰ ਲਓ, ਤਾਂ ਜੋ ਨੋਟੀਫਿਕੇਸ਼ਨ ਤੁਹਾਨੂੰ ਜਲਦੀ ਜਲਦੀ ਮਿਲ ਸਕੇ। ਅੱਜ ਦੀ ਜਿਹੜੀ ਵੀਡੀਓ ਰਹੇਗੀ, ਜਿਹੜੇ ਆਪਣੇ ਕੋਲੇ ਸੂਟਸ ਰਹਿਣਗੇ ਸਾਰੇ ਆਲ ਓਵਰ ਸੂਟਸ ਰਹਿਣਗੇ, ਸਾਰੇ ਆਪਾਂ ਆਫਰ ਦੇ ਵਿੱਚ ਕੱਢੇ ਆ। ਔਰ ਸਾਰੇ ਜਿਹੜੇ ਸੂਟਸ ਦਾ ਪ੍ਰਾਈਸ ਆਪਾਂ ਰੱਖਿਆ ਸਿਰਫ ਛੇ ਸੌ ਰੁਪਏ ਰੱਖਿਆ ਜੀ। ਸਿਰਫ ਛੇ ਸੌ ਰੁਪਏ ਦੇ ਵਿੱਚ ਤੁਸੀਂ ਇਹ ਸੂਟਸ ਲੈ ਸਕਦੇ ਹੋ ਸਾਡੇ ਤੋਂ। ਛੇ ਸੌ ਰੁਪਏ ਦੇ ਵਿੱਚ ਸੂਟ ਇਹ ਤੁਸੀਂ ਲੈ ਮਤਲਬ ਲੈ ਸਕਦੇ ਹੋ ਸਾਡੇ ਤੋਂ। ਅਗਰ ਤੁਸੀਂ ਦੋ ਸੂਟ ਇਕੱਠੇ ਬਾਏ ਕਰਦੇ ਹੋ ਤਾਂ ਦੋ ਸੂਟਾਂ ਤੇ ਹਮੇਸ਼ਾ ਦੀ ਤਰ੍ਹਾਂ ਕੋਈ ਹੈ ਨਾ ਆਪਾਂ ਤੁਹਾਨੂੰ ਡਿਸਕਾਊਂਟ ਜ਼ਰੂਰ ਦੇਵਾਂਗੇ ਦੋ ਸੂਟਾਂ ਦੇ ਉੱਤੇ, ਅਗਰ ਤੁਸੀਂ ਦੋ ਸੂਟ ਇਕੱਠੇ ਬਾਏ ਕਰੋਗੇ। ਦੋ ਸੂਟ ਇਕੱਠੇ ਲੈਣ ਦੇ ਉੱਤੇ ਜਿਹੜੇ ਸੂਟਸ ਦਾ ਪ੍ਰਾਈਸ ਹੈ ਇਹ ਹੋ ਜਾਏਗਾ ਜੀ ਸਿਰਫ ਗਿਆਰਾਂ ਸੌ ਪੰਜਾਹ ਰੁਪਏ। ਪੰਜ ਸੌ ਪਝੱਤਰ ਦਾ ਹੀ ਸੂਟ ਰਹਿ ਜਾਣਾ ਅਗਰ ਤੁਸੀਂ ਦੋ ਸੂਟ ਇਕੱਠੇ ਲਓਗੇ। ਇਹ ਸੀਗਾ ਫਸਟ ਜਿਹੜਾ ਸੂਟ ਸੀਗਾ, ਤੁਸੀਂ ਦੇਖ ਰਹੇ ਹੋ ਮਿਕਸ ਹੋਏਗਾ ਜੀ, ਉਹ ਸਾਰੇ ਆਲ ਓਵਰ ਹੋਣਗੇ, ਵਿੱਚ ਸ਼ਿਮਰ ਪਸ਼ਮੀਨਾ ਹੋਏਗਾ, ਵਿੱਚ ਨਾਰਮਲ ਪਸ਼ਮੀਨਾ ਹੋਏਗਾ, ਸਾਰਾ ਮਿਕਸ ਹੋਏਗਾ ਜੀ। ਪਸ਼ਮੀਨਾ ਸਾਰਾ ਬਹੁਤ ਅੱਛਾ ਹੈ, ਜਿਹੜਾ ਅੱਛੇ ਬ੍ਰਾਂਡ ਦਾ ਆਪਾਂ ਲੈ ਕੇ ਆਏ ਹਾਂ। ਇਹ ਸੀਗਾ ਫਸਟ ਸੂਟ ਜਿਹੜਾ ਮੈਂ ਤੁਹਾਨੂੰ ਦਿਖਾਇਆ ਸੀ। ਜਿਹਨੇ ਵੀ ਇਹ ਲੈਣਾ ਸਕਰੀਨਸ਼ਾਟ ਲੈ ਲਓ। ਇਹ ਹੈ ਸੈਕਿੰਡ ਸੂਟ, ਇਹ ਹੈਗਾ ਗ੍ਰੇ ਬਲੈਕ ਜਿਹੜਾ ਹੈਗਾ ਲਾਸਟ ਲਾਸਟ ਪੀਸ ਨੇ ਜਿਹੜੇ ਆਪਣੇ ਕੋਲ ਹੈਗੇ ਨੇ। ਇਹ ਸਿਰਫ ਜਿਹੜਾ ਛੇ ਸੌ ਰੁਪਏ ਦਾ ਇੱਕ ਸੂਟ ਰਹਿਣਾ ਹੈ। ਅਗਰ ਤੁਸੀਂ ਦੋ ਸੂਟ ਲੈਣੇ ਹੋ ਤਾਂ ਪੰਜ ਸੌ ਪਝੱਤਰ ਦਾ ਹੀ ਪੈ ਜਾਏਗਾ, ਗਿਆਰਾਂ ਸੌ ਪੰਜਾਹ ਦੇ ਦੋ ਸੂਟ ਹੋ ਜਾਣਗੇ। ਨੈਕਸਟ ਹੈ ਬਲੈਕ, ਕਾਫੀ ਅੱਛੇ ਅੱਛੇ ਕਲਰ ਇਹਦੇ ਵਿੱਚ ਜਿਹੜੇ ਆਏ ਆ। ਇਹ ਸ਼ਿਮਰ ਪਸ਼ਮੀਨਾ ਵਾਲਾ, ਇਹ ਵੀ ਸ਼ਿਮਰ ਪਸ਼ਮੀਨਾ ਸੀਗਾ। ਨੈਕਸਟ ਜਿਹੜਾ ਕਲਰ ਹੈਗਾ ਜੀ ਮੌਵ ਸ਼ੇਡ ਹੈ, ਆਲ ਓਵਰ ਸੂਟਸ ਨੇ, ਮੌਵ ਸ਼ੇਡ ਹੈ। ਜਿਨ੍ਹਾਂ ਦੀ ਹਾਈਟ ਜ਼ਿਆਦਾ ਹੈ, ਜਿਨ੍ਹਾਂ ਦੇ ਸੂਟ ਨਹੀਂ ਬਣਦੇ, ਆਲ ਓਵਰ ਸੂਟ ਲਾਈਕ ਕਰਦੇ ਆ ਪਾਉਣੇ, ਇਹ ਆਲ ਓਵਰ ਸੂਟ ਹੀ ਆਪਾਂ ਲੈ ਕੇ ਆਏ ਹਾਂ। ਲਾਸਟ ਪੀਸ ਨੇ ਜਿਹੜੇ ਆਪਣੇ ਸਟਾਕ ਦੇ, ਜਿਹੜੇ ਸਰਦੀ ਦੇ ਸਟਾਕ ਦੇ ਜਿਹੜੇ ਮੈਂ ਤੁਹਾਨੂੰ ਦਿਖਾ ਰਹੀ ਹਾਂ। ਅੱਜ ਆਪਾਂ ਆਲ ਓਵਰ ਦੀ ਵੀਡੀਓ ਪਾ ਰਹੇ ਹਾਂ, ਕੱਲ੍ਹ ਨੂੰ ਮੈਚਿੰਗ ਦੀ ਪਾਵਾਂਗੇ। ਇੱਕ ਸੂਟ ਰਹਿਣਾ ਹੈ ਜੀ ਸਿਰਫ ਤੇ ਸਿਰਫ ਛੇ ਸੌ, ਅਗਰ ਤੁਸੀਂ ਇੱਕ ਤੋਂ ਜ਼ਿਆਦਾ ਲਓਗੇ। ਸਾਰਾ ਦੇਖੋ ਦੇਖੋ ਇੱਦਾਂ ਸਟੈਂਪ ਵੀ ਨਾਲ ਹੈ ਏਕੇ ਟੈਕਸ ਦੀ। ਅਗਰ ਤੁਸੀਂ ਇੱਕ ਤੋਂ ਜ਼ਿਆਦਾ ਸੂਟ ਲਓਗੇ ਤਾਂ ਤੁਹਾਨੂੰ ਪੈਣਾ ਜੀ ਪੰਜ ਸੌ ਪਝੱਤਰ ਦਾ। ਇਹ ਸੀਗਾ ਮਸਟਰਡ ਕਲਰ ਦੇ ਵਿੱਚ, ਗ੍ਰੀਨ ਕਲਰ ਆ ਗਿਆ ਜੀ, ਕਾਫੀ ਅੱਛਾ ਡਾਰਕ ਲੀਫ ਗ੍ਰੀਨ ਹੈ, ਡਾਰਕ ਗ੍ਰੀਨ ਕਲਰ ਹੈ ਜੀ।
Royal blue colour. ਔਰ ਜੋ ਜੋ ਵੀ ਇਹ ਸੋਚ ਰਹੇ ਆ ਨਾ ਵੀ ਇਹ ਸੂਟ ਅਸੀਂ ਪਹਿਲਾਂ ਲੈ ਲਏ ਆ, ਹਨਾ, ਵੀ ਸਾਨੂੰ ਜ਼ਿਆਦਾ ਰੇਟ ਮਿਲਿਆ, ਕਿਉਂਕਿ ਹੁਣ ਇਹ ਸਟਾਕ ਪਿੱਛੋਂ ਦੁਬਾਰਾ ਸਟਾਕ ਕਲੀਅਰ, ਜੇ ਮੈਂ ਸਟਾਕ ਕਲੀਅਰ ਕਰ ਰਹੀ ਹਾਂ ਆਪਣਾ, ਤਾਂ ਪਿੱਛੋਂ ਵੀ ਤੁਸੀਂ, ਹਨਾ, ਮਤਲਬ ਇਹ ਸੋਚ ਸਕਦੇ ਹੋ ਪਿੱਛੋਂ ਵੀ ਸਟਾਕ ਕਲੀਅਰ ਕਰ ਰਹੇ ਨੇ ਜਿਹੜੇ ਏਜੰਟ ਨੇ, ਹਨਾ, ਜਿਨ੍ਹਾਂ ਤੋਂ ਅਸੀਂ ਪਿੱਛੋਂ ਸਟੱਫ ਲੈਂਦੇ ਹਾਂ, ਉਹ ਵੀ ਆਪਣਾ ਸਟਾਕ ਕਲੀਅਰ ਕਰ ਰਹੇ ਨੇ, ਤਾਂ ਉਹ ਵੀ ਆਪਾਂ ਨੂੰ ਘੱਟ ਰੇਟ ਦੇ ਵਿੱਚ ਦੇ ਰਹੇ ਅਤੇ ਅਸੀਂ ਵੀ ਤੁਹਾਨੂੰ ਅੱਗੇ ਘੱਟ ਰੇਟ ਦੇ ਵਿੱਚ ਹੀ ਪ੍ਰੋਵਾਈਡ ਕਰਵਾ ਰਹੇ ਹਾਂ ਜੀ। ਇਹ ਥਾਨ ਦੇ ਵਿੱਚੋਂ ਲਾਸਟ ਲਾਸਟ ਬਚੇ ਹੋਏ ਸੂਟ ਨੇ। ਪ੍ਰਾਈਸ ਮੈਂ ਤੁਹਾਨੂੰ ਦੱਸ ਹੀ ਦਿੱਤਾ ਇਹਨਾਂ ਦਾ। ਇੱਕ ਸੂਟ ਰਹਿਣਾ ਛੇ ਸੌ, ਦੋ ਸੂਟ ਲਓਗੇ ਤਾਂ ਪੰਜ ਸੌ ਪਚੱਤਰ ਦਾ ਪੈ ਜਾਊਗਾ। ਸਟੱਫ ਕਾਫੀ ਵਧੀਆ ਹੈ। ਚੈੱਕਮੇਟ ਦੇ ਲਾਸਟ ਤਿੰਨ ਸੂਟ ਨੇ ਜੀ ਇਹ। ਮੋਟਾ ਸੂਟ ਕਾਫੀ, ਲਾਸਟ ਤਿੰਨ ਸੂਟ ਨੇ। ਏਕੇ ਟੈਕਸ ਦੇ ਨੇ ਜੀ ਚੈੱਕਮੇਟ, ਜਿਹੜੀ ਹੈਗਾ ਚੈੱਕਮੇਟ ਪਸ਼ਮੀਨਾ। ਲਾਸਟ ਸੂਟ ਹੈ ਜੀ ਇਹ। ਲਾਸਟ ਲਾਸਟ ਤਿੰਨ ਸੂਟ ਆਪਣੇ ਕੋਲੇ ਬਚੇ ਨੇ। ਇਹਦੀ ਵੀਡੀਓ ਆਪਾਂ ਕੱਲ੍ਹ ਅਪਲੋਡ ਕੀਤੀ ਸੀ, ਸਾਰੇ ਆਪਣੇ ਸੇਲ ਹੋ ਗਏ। ਲਾਸਟ ਤਿੰਨ ਸੂਟ ਹੀ ਬਚੇ ਆ ਇਹਦੇ ਚਾਰ ਥਾਨਾਂ ਦੇ ਵਿੱਚੋਂ। ਇਹ ਹੈਗਾ ਜੀ ਗ੍ਰੀਨ, ਇਹ ਹੈਗਾ ਇਹਦਾ ਮੌਵ ਸ਼ੇਡ। ਤਿੰਨ ਸ਼ੇਡ ਦੇ ਵਿੱਚ ਇਹ ਆਪਣੇ ਕੋਲੇ ਆਇਆ ਸੀਗਾ। ਜਿੱਦਾਂ ਤਿੰਨ ਕਲਰ ਇਹਦੇ ਵਿੱਚ ਹੋ ਗਏ ਜੀ, ਸਿੰਗਲ ਸਿੰਗਲ ਸੂਟ ਨੇ ਇਹ। ਇੱਕ ਹੋ ਗਿਆ ਇਹ ਵਾਲਾ, ਲਾਸਟ ਸੂਟ ਨੇ ਆਪਣੇ ਥਾਨ ਦੇ ਵਿੱਚੋਂ ਬਚੇ ਹੋਏ ਲਾਸਟ ਸੂਟ ਨੇ। ਇੱਕ ਜਿਹੜੇ ਇਹ ਵਾਲੇ ਨੇ ਜੀ, ਇਹ ਇਹਦੇ ਆਪਣੇ ਕੋਲੇ ਥੋੜ੍ਹੀ ਕਲਰਾਂ ਦੇ ਵਿੱਚ ਸੀਗੇ। ਇਹ ਵੀ ਲਾਸਟ ਲਾਸਟ ਸੂਟ ਹੈ। ਇਹ ਵੀ ਪਸ਼ਮੀਨਾ ਹੀ ਰਹੇਗਾ, Italian wool ਰਹੇਗਾ, ਆਲ ਓਵਰ ਸੂਟ ਰਹਿਣਗੇ। ਇਹ ਤੁਸੀਂ ਦੇਖ ਸਕਦੇ ਹੋ, ਫਸਟ ਕਲਰ ਹੈ ਇਹਦਾ, ਇਹਦਾ ਸੈਕਿੰਡ ਕਲਰ ਹੈ, ਅੰਬੀਆਂ ਵਾਲਾ ਡਿਜ਼ਾਈਨ ਹੈ। ਪ੍ਰਾਈਸ ਤੁਹਾਨੂੰ ਦੱਸ ਹੀ ਦਿੱਤਾ ਜੀ, ਸੇਮ ਪ੍ਰਾਈਸ ਰਹਿਣ ਵਾਲਾ ਇਹਨਾਂ ਦਾ। ਇੱਕ ਸੂਟ ਰਹੇਗਾ ਜਿਹੜਾ ਆਪਣਾ ਛੇ ਸੌ ਦਾ ਜੀ। ਅਗਰ ਤੁਸੀਂ ਦੋ ਲਓਗੇ ਜਾਂ ਦੋ ਤੋਂ ਜ਼ਿਆਦਾ ਲਓਗੇ ਤਾਂ ਪੰਜ ਸੌ ਪਚੱਤਰ ਦਾ ਸੂਟ ਪੈ ਜਾਊਗਾ। ਕੁਛ ਵੀ ਨਹੀਂ ਆਉਂਦਾ ਇਸ ਪ੍ਰਾਈਸ ਦੇ ਵਿੱਚ। ਦੇਖੋ, ਅਸੀਂ ਤੁਹਾਨੂੰ ਹਨਾ ਸਰਦੀ ਦਾ ਸੂਟ ਦੇ ਰਹੇ ਹਾਂ। ਕਾਫੀ ਅੱਛੇ ਇਹਦੇ ਕਲਰ ਨੇ। ਇੱਕ ਕਲਰ ਇਹ ਵਾਲਾ ਹੈ ਜੀ, ਇੱਕ ਇਹ ਹੈ ਗ੍ਰੀਨ, ਮਹਿੰਦੀ ਗ੍ਰੀਨ ਹੋ ਗਿਆ, ਗਾਜਰੀ ਹੋ ਗਿਆ ਜੀ, ਮਹਿੰਦੀ ਗ੍ਰੀਨ ਹੋ ਗਿਆ, ਯੈਲੋ ਮਸਟਰਡ ਹੋ ਗਿਆ, ਗ੍ਰੇ ਹੋ ਗਿਆ ਔਰ ਹੋ ਗਿਆ ਇੱਕ ਸਕਾਈ ਬਲੂ। ਇਹ ਵਾਲੇ ਜਿਹੜੇ ਇਹਦੇ ਵਿੱਚ ਪੰਜ ਹੀ ਕਲਰ ਨੇ ਆਪਣੇ ਕੋਲ। ਲਾਸਟ ਹੀ ਸ਼ੇਡ ਨੇ ਜੀ ਬਸ, ਸਾਰੇ ਆਲ ਓਵਰ ਰਹਿਣਗੇ। ਤੁਸੀਂ ਡਿਜ਼ਾਈਨਿੰਗ ਚੈੱਕ ਕਰ ਸਕਦੇ ਹੋ। ਗ੍ਰੀਨ ਹੋ ਗਿਆ, ਮਸਟਰਡ ਹੋ ਗਿਆ ਜੀ, ਪੈਰਟ ਗ੍ਰੀਨ ਹੋ ਗਿਆ, ਰਾਇਲ ਬਲੂ ਹੋ ਗਿਆ, ਇੱਕ ਆਪਣਾ ਮਹਿੰਦੀ ਗ੍ਰੀਨ ਹੈ। ਇਹ ਚੈੱਕਮੇਟ ਦੇ ਵਿੱਚ ਆ ਗਈ। ਚੈੱਕਮੇਟ ਦੇ ਵਿੱਚ ਸਿਰਫ ਤਿੰਨ ਹੀ ਸੂਟ ਬਾਕੀ ਨੇ ਜੀ, ਗ੍ਰੀਨ, ਸਕਿਨ ਔਰ ਇੱਕ ਆਪਣਾ ਹੈਗਾ ਮੌਵ ਸ਼ੇਡ ਹੈ। ਬਲੈਕ ਆ ਗਿਆ ਜੀ, ਸ਼ਿਮਰ ਪਸ਼ਮੀਨਾ ਆ ਗਿਆ, ਇਹ ਵੀ ਸ਼ਿਮਰ ਪਸ਼ਮੀਨੇ ਦਾ ਹੀ ਹੈ। ਇਹ ਨਾਰਮਲ ਪਸ਼ਮੀਨਾ, ਇਹ ਵੀ ਸ਼ਿਮਰ ਪਸ਼ਮੀਨੇ ਦਾ ਆ। ਔਰ ਇਹ ਵਾਲੇ ਕਲਰ ਤੁਸੀਂ ਦੇਖ ਸਕਦੇ ਹੋ, ਲਾਈਟ ਜਿਹੇ ਸ਼ੇਡ ਨੇ, ਕਾਫੀ ਅੱਛੇ ਸ਼ੇਡ ਨੇ ਸਾਰੇ, ਇੰਗਲਿਸ਼ ਜੇ ਟੋਨ ਦੇ ਨੇ ਸਾਰੇ। ਗਾਜਰੀ ਆ ਗਿਆ, ਗ੍ਰੀਨ ਆ ਗਿਆ, ਸਕਾਈ ਬਲੂ, ਮਸਟਰਡ, ਗ੍ਰੇ, ਬਹੁਤ ਅੱਛੇ ਜਿਹੜੇ ਸ਼ੇਡ ਨੇ ਸਾਰੇ।
ਔਰ ਜਲਦੀ ਤੋਂ ਜਲਦੀ ਵੀਡੀਓ ਨੂੰ ਆਪਣੀ ਨੂੰ ਜਲਦੀ ਵੀਡੀਓ ਨੂੰ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਵੀ ਸਬਸਕ੍ਰਾਈਬ ਕਰੋ ਵੱਧੋ ਵੱਧ, ਹਨਾ? ਆਪਣੀ ਵੀਡੀਓ ਨੂੰ ਜਲਦੀ ਸ਼ੇਅਰ ਕਰੋ ਜੀ। ਜੋ ਵੀ ਇਹਨਾਂ ਸੂਟਸ ਨੂੰ ਲੈਣਾ ਚਾਹੁੰਦਾ ਹੈ, ਆਪਣੀ ਜਿਹੜੇ ਜਲਦੀ ਤੋਂ ਜਲਦੀ ਜਿਹੜੇ ਆਪਣਾ ਆਰਡਰ ਹੈ ਬੁੱਕ ਕਰੋ। ਔਰ ਵੀਡੀਓ ਦੇ ਨੀਚੇ ਮੇਰਾ ਨੰਬਰ ਚੱਲ ਰਿਹਾ ਹੈ, ਮੇਰੇ ਨੰਬਰ ਤੇ ਤੁਸੀਂ ਆਪਣਾ ਜਿਹੜਾ ਆਰਡਰ ਹੈ ਬੁੱਕ ਕਰ ਸਕਦੇ ਹੋ। ਆਪਣੀ ਵੀਡੀਓ ਨੂੰ ਜਲਦੀ ਤੋਂ ਜਲਦੀ ਸ਼ੇਅਰ ਕਰੋ ਜੀ, ਲਾਈਕ ਕਮੈਂਟ ਵੀ ਕਰਿਆ ਕਰੋ ਔਰ ਚੈਨਲ ਵੀ ਸਬਸਕ੍ਰਾਈਬ ਕਰੋ ਵੱਧੋ ਵੱਧ, ਜਿਨ੍ਹਾਂ ਨੇ ਹਾਲੇ ਤੱਕ ਨਹੀਂ ਕੀਤਾ। ਤੇ ਔਰ ਕਮੈਂਟ ਜ਼ਰੂਰ ਕਰਿਆ ਕਰੋ ਤੁਹਾਨੂੰ ਸੂਟ ਜਿਹੜੀ ਕਲੈਕਸ਼ਨ ਹੈ ਜਾਂ ਸੂਟ ਹੈ ਕਿੱਦਾਂ ਦੇ ਲੱਗਦੇ ਆ। ਇਹ ਜਿਹੜੀ ਸਾਰੀ ਕਲੈਕਸ਼ਨ ਹੈ ਜੀ, ਇਹ ਲੋਟ ਦਾ ਮਾਲ ਹੈ, ਹਨਾ? ਜਿੱਦਾਂ ਸਾਨੂੰ ਵੀ ਅੱਗਿਓਂ ਲਗਾ ਲਓ, ਅਸੀਂ ਜਿੱਥੋਂ ਆਪਣਾ ਸਟਾਕ ਖਰੀਦਦੇ ਹਾਂ, ਪਰਚੇਸ ਕਰਦੇ ਹਾਂ, ਉੱਥੋਂ ਸਟਾਕ ਘੱਟ ਕੇ ਆਉਂਦਾ ਤਾਂ ਅਸੀਂ ਤੁਹਾਨੂੰ ਰੇਟ ਘੱਟ ਕਰਕੇ ਹੀ ਦਿੰਦੇ ਹਾਂ। ਪਹਿਲਾਂ ਇਹ ਸਟਾਕ ਆਇਆ ਸੀ, ਹਨਾ, ਆਪਣੇ ਕੋਲੇ, ਆਪਾਂ ਜਿੱਦਾਂ ਦਾ ਹਨਾ ਪ੍ਰਾਈਸ ਚੱਲਦਾ ਸੀ ਵੇਚਿਆ ਸੀਗਾ। ਤੇ ਹੁਣ ਇਹ ਲਾਸਟ ਸਟਾਕ ਹੈ, ਸਿੰਗਲ ਸਿੰਗਲ ਸੂਟ ਰਹਿ ਗਏ ਨੇ। ਹੁਣ Stock Clearance Sale ਲੱਗੀ ਵੀ ਹੈ ਆਪਣੇ ਕੋਲੇ। ਜੋ ਸ਼ਾਪ ਤੇ ਵਿਜ਼ਿਟ ਕਰਨਾ ਚਾਹੁੰਦਾ, ਮੇਰੇ ਨੰਬਰ ਤੇ ਕੰਟੈਕਟ ਕਰਕੇ ਸ਼ਾਪ ਤੇ ਵੀ ਵਿਜ਼ਿਟ ਤੁਸੀਂ ਕਰ ਸਕਦੇ ਹੋ। ਔਰ ਜਿਨ੍ਹਾਂ ਨੇ ਆਨਲਾਈਨ ਬੁੱਕ ਕਰਨੇ ਆ ਜੀ, ਇਸੇ ਨੰਬਰ ਤੇ WhatsApp ਤੇ ਤੁਸੀਂ ਸਕਰੀਨਸ਼ਾਟ ਸੈਂਡ ਕਰਕੇ ਆਪਣੇ ਆਰਡਰ ਬੁੱਕ ਕਰ ਸਕਦੇ ਹੋ ਜੀ। ਮੇਰੀ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।